ਅਗਰ ਇੰਜਣ ਗੇਅਰ ਨੂੰ ਚਾਬੀ ਲੱਗੀ ਤਾਂ ਗੱਡੀ ਵਾਪਸ ਵਾਪਸ। ਮਤਲਬ ਯਾਰ ਬਾਈ ਇੱਕ ਗੱਲ, ਜਦੋਂ ਇੰਨੀ ਗਾਰੰਟੀ ਦੇ ਦਿੱਤੀ ਤਾਂ ਬਾਈ ਸ਼ੋਰਟ ਹੀ ਆ ਵੀ ਵਧੀਆ ਕਾਰ ਹੀ ਹੈ।
ਹਾਂ
1,10,000 ਰੁਪਿਆ, ਪਾਸਿੰਗ ਪੂਸਿੰਗ ਹੋਊਗੀ, ਬਿਨਾਂ ਪਾਸਿੰਗ ਤੋਂ ਕਾਰ ਨਹੀਂ ਮਿਲਦੀ ਬਾਈ ਇੱਥੇ ਬਾਈ, ਹਨਾ? ਤੇ ਪੇਪਰ ਪੂਰੇ ਹੋਣਗੇ ਸਾਰੇ ਤੇ ਇਹ ਕਾਰ ਲੈ ਜਾ ਸਕਦੇ।
ਹਾਂਜੀ, ਨਾਮ ਕਰਾ ਕੇ ਦੇਵਾਂਗੇ। ਫਸਟ ਓਨਰ ਦੀ ਕਾਰ ਹੈ, ਇੰਸ਼ੋਰੈਂਸ ਸਾਲ ਦੀ ਇਹਦੀ।
ਠੀਕ ਹੈ। ਲਓ ਜੀ, 11/12 ਮਾਡਲ ਤੇ ਫਸਟ ਓਨਰ ਦੀ ਕਾਰ ਆ, ਹਾਲੇ ਵੀ ਫਸਟ ਓਨਰ ਕਾਰ ਖੜੀ ਆ, ਵਾਹ ਜੀ ਵਾਹ। ਅੱਛਾ, ਕਿੰਨੇ ਪ੍ਰਾਈਸ ਦੀ ਕਾਰ ਰਹੇਗੀ?
ਇਹ ਕਾਰ ਦਵਾਂ 1,10,000 ਰੁਪਏ ਦੀ ਜੀ। ਗੱਡੀ ਚਾਲ ਚਲਾ ਵੀ ਓਕੇ, ਏਸੀ ਹੀਟਰ ਬਿਲਕੁਲ ਓਕੇ ਜੀ।
ਇੱਕ ਤੇ ਬਾਈ ਠੀਕ ਹੈ, ਇਹਦਾ ਰੇਟ ਕਿੰਨਾ ਕਰਦਾ?
ਰੇਟ ਸਿਰਫ 90,000 ਰੁਪਏ ਜੀ।
ਸਿਰਫ 90,000 ਰੁਪਏ। ਹਾਂਜੀ ਬਈ ਮਿੱਤਰੋ, ਬਈ ਸਤਿ ਸ੍ਰੀ ਅਕਾਲ। ਤੇ ਬਈ ਅੱਜ ਆਪਾਂ ਰਾਜਪੁਰੇ ਖੜੇ ਆ ਬਈ। ਇੱਥੇ ਆ ਕੇ ਬਈ ਗੱਲ ਕਰਾਂ ਵੀ ਇਹੋ ਜਿਹੇ ਕਾਰਾਂ ਮਿਲਦੀਆਂ ਆਪਾਂ ਨੂੰ, ਜਦੋਂ ਆਪਾਂ ਵੀਡੀਓ ਪਾਉਂਦੇ ਆ ਬਈ ਹਨਾ, ਲਗਭਗ 5-4 ਦਿਨਾਂ ਦੇ ਵਿੱਚ ਸਾਰੀਆਂ ਕਾਰਾਂ ਸੋਲਡ ਆਊਟ ਹੋ ਜਾਂਦੀਆਂ ਨੇ। ਰੀਜ਼ਨ ਹੁੰਦਾ ਕਿ ਇਹ ਕਾਰਾਂ ਬਹੁਤ ਸਸਤੀਆਂ ਔਰ ਵਧੀਆ ਕੰਡੀਸ਼ਨ ਦੀਆਂ ਹੁੰਦੀਆਂ ਨੇ। ਵੀ ਮਾਰਕੀਟ ਨਾਲੋਂ ਗੱਲ ਕਰਾਂ ਵੀ ਲਗਭਗ ਨਾ ਨਾ ਕਰਦੇ 50 ਤੋਂ 70 ਹਜ਼ਾਰ ਰੁਪਏ ਰੇਟ ਸਸਤਾ ਹੁੰਦਾ, ਵਧੀਆ ਕਾਰ ਹੁੰਦੀ ਆ। ਸਤਨਾਮ ਕਾਰ ਸੇਲ ਤੇ ਖੜਿਆ ਅੱਜ ਆਪਾਂ ਰਾਜਪੁਰੇ, ਬਾਈ ਹੋਰੀ ਨਾਲ ਨੇ। ਸਤਿ ਸ਼੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਵੀਰੇ ਕੋਈ ਕਾਰ ਆਪਾਂ ਦਿਖਾਉਂਦੇ ਆਂਗੇ ਵੀਡੀਓ ਦੇ ਵਿੱਚ ਹਨਾ, ਸੇਲ ਹੋ ਜਾਂਦੀ ਹੈ ਵਧੀਆ?
ਹਾਂਜੀ ਹਾਂ ਹਾਂ, ਵਧੀਆ।
ਠੀਕ ਹੈ ਜੀ ਬਾਈ। ਤੇ ਬਾਈ ਅੱਜ ਗੱਲ ਕਰਾਂ ਆਪਣੇ ਲਈ 6 ਤੋਂ 7 ਕਾਰਾਂ ਦਾ ਸਟਾਕ ਹੈਗਾ, ਵਧੀਆ ਕਾਰਾਂ ਨੇ, ਰੇਟ ਵਧੀਆ ਰਹੂਗਾ। ਤੇ ਉਹਦੇ ਚ ਪਹਿਲੀ ਕਾਰ ਆਪਣੇ ਲਵੇ ਬਰੇਜ਼ਾ ZDI 2017 model ਜਿਹੜੀ ਬਾਈ ਨੇ ਦਿਖਾਈ ਸੀ ਬਾਈ। ਇੱਕ ਆਪਣਾ ਗੱਲ ਕਰੀਏ ਵੀ ਵੇਰੀਐਂਟ ZDI ਦਸਤਾ ਤੇ ਇਹਦੇ ਵਿੱਚ ਹੋਰ ਕੀ ਹੈ, ਕੋਈ ਘਾਟ ਵਾਧ ਕਾਰ ਦੇ ਵਿੱਚ ਬਈ?
ZDI variant ਹੈ ਜੀ। ਕਾਰਡ ਬਾਅਦ ਹੀ ਹੈ ਜੀ, ਕਾਰਡ ਕੁਛ ਨਹੀਂ ਹੈ।
ਅੱਛਾ, ਬਾਅਦ ਹੀ ਹੈ, ਠੀਕ ਹੈ।
ਲੋਹੇ ਲੱਗੇ ਹੋਏ ਨੇ, ਨਵੇਂ ਟਾਇਰ ਨੇ ਜੀ।
ਲਾਏ ਦੇਖ ਲਓ ਬਾਈ ਹਨਾ, ਕੰਡੀਸ਼ਨ ਵਾਈਜ਼ ਐਡ ਸਾਈਡ ਪੂਰੀ ਵਧੀਆ, ਕੋਈ ਕਮੀ ਕੋਈ ਨਹੀਂ ਕਾਰ ਦੇ ਵਿੱਚ।
ਇੰਜਨ ਗੇਅਰ ਦੀ ਗਰੰਟੀ ਜੀ ਆਪਣੀ,
ਉਹੀ ਗੱਲ ਆ ਬਈ ਨਾ, ਵਾਧ ਹੀ ਹੈ ਕਾਰ ਦੇ ਵਿੱਚ, ਘਾਟ ਕੋਈ ਨਹੀਂ।
ਕਮੀ ਕੋਈ ਨਹੀਂ ਜੀ। ZDI variant ਹੈ ਜੀ, Top model.
Automatic adjustable mirror ਨੇ, ਟੱਚ ਪਲੇਅਰ ਲੱਗਿਆ ਹੋਇਆ, ਸਕ੍ਰੈਚਲੈਸ ਇੰਟੀਰੀਅਰ ਆ, ਬਹੁਤ ਵਧੀਆ, ਬਹੁਤ ਵਧੀਆ ਕਾਰ ਹੈਗੀ। ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ ਬਈ ਹਨਾ। ਤੇ ਇੱਕ ਵਾਰ ਫੁੱਲ ਫਰੇਮ ਦੇ ਵਿੱਚ ਕਾਰ ਦਿਖਾ ਦਈਏ ਆਪਾਂ ਤਾਂ ਬਾਹਲੀ ਵਧੀਆ ਬਈ ਹਨਾ। ਆਹ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਪੂਰੀ ਵਧੀਆ। ਚਾਬੀਆਂ ਚੁੱਬੀਆਂ ਹੈਗੀਆਂ ਦੋਨੇ ਬਾਈ?
ਚਾਬੀ ਇੱਕ ਹੈ ਜੀ, ਚਾਬੀ ਇੱਕ ਦੇਵਾਂਗੇ।
ਇੱਕ ਚਾਬੀ, ਇੰਸ਼ੋਰੈਂਸ ਪਿਆ?
ਇੰਸ਼ੋਰੈਂਸ ਕਰਾ ਦਾਂਗੇ, ਇੰਸ਼ੋਰੈਂਸ ਹੈ ਨਹੀਂ ਵੈਸੇ।
ਓਕੇ। ਚੱਲੀ ਕਿੰਨੀ ਕੁ ਹੋਊਗੀ ਇਹ?
ਚੱਲੀ ਕੋਈ 85-88 ਹਜ਼ਾਰ ਦੇ ਨੇੜੇ ਜੀ।
ਓਨਰ?
ਓਨਰ ਫਸਟ ਜੀ।
ਓਨਰ ਪਹਿਲਾ। ਅੱਛਾ, ਰੇਟ ਕਾਰ ਦਾ ਐਸਾ ਦੇ ਦਿਓ ਵੀ ਬਸ ਬੰਦਾ ਆ ਜਾਏ ਤੇ ਲੈ ਜੇ, ਟਰਾਈ ਲੈਣ ਦੀ ਵੀ ਲੋੜ ਨਾ ਪਵੇ ਉਹਨੂੰ।
ਗੱਡੀ ਦਾ ਰੇਟ ਦੇਵਾਂਗੇ ਜੀ ਆਪਾਂ 5,60,000 ਰੁਪਏ ਦੀ, 60,000 ਰੁਪਏ ਦੀ।
5,60,000 ਦੀ। ਮੌਕੇ ਤੇ ਕੁਛ ਹੋਊ ਮਾੜਾ ਮੋਟਾ?
ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰਾਂਗੇ ਜੀ।
ਲਈ 5,60,000 ਰੁਪਏ ਰੇਟ ਆ, ਮੌਕੇ ਤੇ ਕੋਈ ਗੱਲ ਨਹੀਂ ਕਰ ਲਾਂਗੇ, ਇੱਕ ਵਾਰ ਆਓ। ਤੇ ਇਹਦੇ ਵੀ ਲਾਏ ਲੱਗੇ ਹੋਏ ਨੇ, ਆਹ ਕਾਰ ਆ ਇਹਦੇ ਵੀ ਲਾਏ ਲੱਗੇ ਹੋਏ ਨੇ, ਆਹ ਕਾਰ ਆ ਇਹਦੇ ਵੀ ਲਾਏ ਲੱਗੇ ਹੋਏ ਨੇ ਬਈ ਹਨਾ। ਅਲਾਏ ਉਧਰ ਅਲਟੋ ਨੇ, ਅਲਟੋ ਦੇ ਵੀ ਲਾਏ ਲੱਗੇ ਹੋਏ ਨੇ, ਦੇਖ ਲਓ ਬਈ ਹਨਾ। ਵੀ ਪੰਜਾਬ ਦੇ ਵਿੱਚ ਖੜਿਆ ਤਾਂ ਕਾਰਾਂ ਉਹ ਨੇ ਜਿੱਥੇ ਤੁਹਾਨੂੰ ਜ਼ਿਆਦਾਤਰ ਹਰੇਕ ਕਾਰ ਦੇ ਲਾਏ ਲੱਗੇ ਮਿਲੂਗੇ ਬਈ ਹਨਾ। ਤੇ ਆ ਗਈ ਆਪਣੀ i20 ਬਈ ਕਾਰ ਹਨਾ, PB 65 Mohali number ਦੀ ਕਾਰ ਆ। ਅਲਾਏ ਚੈੱਕ ਕਰ ਲਓ, ਅਲਾਏ ਵੀ ਬਹੁਤ ਸੋਹਣੇ ਲੱਗੇ ਹੋਏ ਨੇ ਕਾਰ ਨੂੰ ਬਈ। ਅੱਛਾ, ਮਾਡਲ ਕਿੰਨਾ ਕਾਰ ਦਾ ਵੀਰੇ ਇਹ?
ਇਹ 2017 ਮਾਡਲ ਹੈ ਜੀ, ਆਸਤਾ ਵੇਰੀਐਂਟ ਹੈ।
17 ਮਾਡਲ। ਹਾਂਜੀ ਹਾਂ,
ਫਸਟ ਓਨਰ ਦੀ ਕਾਰ ਹੈ ਜੀ।
ਟਾਇਰ ਵਧੀਆ ਪਏ ਨੇ ਨਾ?
ਟਾਇਰ ਨਵੇਂ ਨੇ, ਟਾਇਰ ਤਾਂ ਖਰਚਾ ਹੀ ਨਹੀਂ ਹੈ ਕਾਰ ਤੇ ਜੀ।
ਠੀਕ ਹੈ ਜੀ ਬਾਈ।
ਇੰਸ਼ੋਰੈਂਸ ਹੈਗੀ ਗੱਡੀ ਦੀ।
ਲਓ ਜੀ ਬਾਈ, ਖਰਚਾ ਖੁਰਚਾ ਕੋਈ ਨਹੀਂ ਕਾਰ ਦੇ ਵਿੱਚ, ਕੰਡੀਸ਼ਨ ਵਾਈਜ਼ ਪੂਰੀ ਵਧੀਆ ਪਈ ਹੈ ਕਾਰ। ਤੁਸੀਂ ਕਾਰ ਚੈੱਕ ਕਰ ਸਕਦੇ ਹੋ ਬਈ ਫੁੱਲ ਫਰੇਮ ਦੇ ਵਿੱਚ ਹਨਾ। ਤੇ ਵੇਰੀਐਂਟ ਕਿਹੜਾ ਕਾਰ ਦਾ?
ਆਸਤਾ ਜੀ, ਟੋਪ ਵਾਲਾ ਮਾਡਲ ਹੈ ਜੀ।
ਆਸਥਾ ਟੌਪ ਵਾਲਾ ਮਾਡਲ ਲੈ ਵੀ, ਆਸਥਾ ਟੌਪ ਵਾਲਾ ਮਾਡਲ ਹੈ। ਤੇ ਇਧਰੋਂ ਵੀ ਦੇਖਣਾ ਕਾਰ ਪੂਰੀ ਵਧੀਆ ਪਈ ਹੈ ਕਾਰ ਬਈ ਹਨਾ।
ਹਾਂਜੀ ਹਾਂਜੀ,
ਮਾਡਲ 2017, 17 ਮਾਡਲ, ਓਨਰ ਫਸਟ ਹੈ।
17 ਜੀ। ਇਸ ਫਸਟ ਓਨਰ, ਇਹ ਗੱਡੀ ਦੀ ਗਾਰੰਟੀ ਰਹੇਗੀ ਆਪਣੀ। ਇੰਜਣ ਗਈ ਜੇ ਚਾਬੀ ਲੱਗੀ ਹੋਈ, ਆਪਾਂ ਤੇਲ ਖਰਚਾ ਦੇ ਕੇ ਤੋਰਾਂਗੇ ਜੀ ਬੰਦੇ ਨੂੰ।
ਹਾਂ, ਅੱਛਾ, ਮਤਲਬ
ਹਾਂ, 70,000 ਜੈਨੂਅਨ ਗੱਡੀ ਚਲੀ ਹੋਈ ਹੈ।
ਖਰਚਾ ਖੁਰਚਾ ਨਹੀਂ, ਵਾਪਸ ਕਰਾਂਗੇ ਘਰ।
ਹਾਂ, ਗੱਡੀ ਵਾਪਸ ਵੀ ਜੀ।
ਲੈ ਵੀ ਅਗਰ ਇੰਜਣ ਗੇਅਰ ਨੂੰ ਚਾਬੀ ਲੱਗੀ ਤਾਂ ਗੱਡੀ ਵਾਪਸ। ਵਾਪਸ ਮਤਲਬ ਯਾਰ ਬਾਈ ਇੱਕ ਗੱਲ, ਜਦੋਂ ਇੰਨੀ ਗਾਰੰਟੀ ਦੇ ਦਿੱਤੀ ਤਾਂ ਬਾਈ ਸ਼ੋਰਟ ਹੀ ਆ ਵੀ ਵਧੀਆ ਕਾਰ ਹੀ ਹੈ।
ਹਾਂ,
ਜਲਦੀ ਆਓ ਤੇ ਜਲਦੀ ਪਾਓ ਵਾਲਾ ਕੰਮ ਆ। ਤੁਸੀਂ ਉਹੀ ਕਾਰ ਮੰਗਦੇ ਹੁੰਦੇ ਹੋ ਵੀ ਯਾਰ ਇੰਜਣ ਗੇਅਰ ਦੀ ਟਾਈਟ ਹੋਵੇ ਤੇ ਬਈ ਰੇਟ ਪੂਰਾ ਜਾਇਜ਼ ਹੋਵੇ। ਰੇਟ ਕਿੰਨਾ?
ਰੇਟ 5,10,000 ਰੁਪਏ ਦੀ ਕਾਰ ਦੇਵਾਂਗੇ, ਮੌਕੇ ਤੇ ਥੋੜਾ ਬਹੁਤਾ ਮਾਨਦਾਨ ਕਰਾਂਗੇ ਜੀ।
5-10, 5,10,000 ਦੀ ਕਾਰ ਆ, ਮੌਕੇ ਤੇ ਮਾਨਤਾਨ ਕਰ ਦਾਂਗੇ। ਮਾਡਲ 2017 ਤੇ ਓਨਰ ਕਾਰ ਦਾ ਫਸਟ ਬਾਈ, ਉਹ ਵੀ ਟੌਪ ਵਾਲਾ ਮਾਡਲ।
17।
ਤੇ ਅਗਲੀ ਆ ਗਈ ਆਪਣੇ ਲਵੇ ਆ i20। ਲਓ ਜੀ, ਕਲਰ ਆਪਸ਼ਨ ਦੇ ਵਿੱਚ ਗੱਲ ਕਰੀਏ, ਇਹ ਮਾਡਲ ਕਿਹੜਾ ਕਾਰ ਦਾ ਵੀਰੇ?
ਇਹ 2016 ਜੀ, ਸਪੋਰਟਸ ਆਪਸ਼ਨਲ ਵੇਰੀਐਂਟ ਹੈ ਜੀ।
16, ਠੀਕ ਆ। ਅਲਾਏ ਇਹਨੂੰ ਵੀ ਸੋਹਣੇ ਲੱਗੇ ਹੋਏ ਨੇ ਨਾ।
ਨਵੇਂ ਟਾਇਰ ਨੇ ਜੀ।
ਓਨਰ ਦੂਜਾ, ਤੀਜਾ, ਪਹਿਲਾ?
ਫਸਟ ਓਨਰ, ਫਸਟ ਓਨਰ ਜੀ।
ਠੀਕ ਆ। ਲਓ ਜੀ, ਫਸਟ ਓਨਰ ਦੀ ਕਾਰ ਆ। ਅੱਜ ਤੁਹਾਨੂੰ ਮੈਂ ਅੰਦਰੋਂ ਦਿਖਾਦਾ ਕਾਰ ਬਾਈ। ਅੰਦਰੋਂ ਕਾਰ ਇਹ ਵੀ ਬਹੁਤ ਸੋਹਣੀ ਪਈ ਆ ਬਾਈ। ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣੀ ਕਾਰ ਹੈ। ਅੱਛਾ, ਚਲਾਵੇ ਚ ਪਾਸ ਹੋ ਜੂ?
ਮੈਂ ਕਹਿ ਰਿਹਾ ਜੀ, ਗਰੰਟੀ ਦੇਵਾਂਗੇ ਇਸ ਕਾਰ ਦੀ ਜੀ ਆਪਾਂ।
ਠੀਕ ਹੈ।
75,000 ਜੈਨੂਅਨ ਚੱਲੀ ਵੀ ਜੀ।
ਇਹ ਵੀ 75,000 ਜੈਨੂਅਨ ਚੱਲੀ ਹੋਈ ਹੈ। ਵਾਹ ਜੀ ਵਾਹ। ਲਓ ਜੀ, 75,000 ਚੱਲੀ ਹੋਈ ਕਾਰ ਹੈ ਤੇ ਕਾਰ ਸੋਹਣੀ ਆ, ਸਕ੍ਰੈਚਲੈਸ ਐਨ ਕੰਡੀਸ਼ਨ ਪਈ ਆ, ਕੋਈ ਸਕ੍ਰੈਚ ਨਹੀਂ ਕਾਰ ਦੇ ਉੱਤੇ। ਉਹੀ ਗੱਲ ਵੀ ਕਾਰ ਲੈ ਜਾਓ ਤੇ ਬਸ ਚਲਾਉਣੀ ਆ, ਤੇਲ ਪਾ ਕੇ ਨਾਮ ਕਰਾ ਕੇ, ਬਸ ਇੰਨਾ ਕੰਮ ਆ, ਹੋਰ ਕੰਮ ਨਹੀਂ।
ਇਸ ਗੱਡੀ ਦੀ ਵੀ ਗਰੰਟੀ ਹੈ ਜੀ। ਉਹੀ ਗੱਲ ਹੈ, ਜੇ ਇੰਜਣ ਨੂੰ ਚਾਬੀ ਲੈ ਗਈ, ਗੱਡੀ ਵਾਪਸੀ।
ਠੀਕ ਹੈ।
ਹਾਂ
ਲਓ ਜੀ, ਇਹ ਵੀ ਕਾਰ ਉਹ ਹੈ ਜੇ ਅਗਰ ਇੰਜਨ ਨੂੰ ਚਾਬੀ ਲੱਗੀ ਤਾਂ ਕਾਰ ਵਾਪਸ ਬਈ। ਕਾਰ ਹੈਗੀ ਆ ਪੂਰੀ ਵਧੀਆ ਤੇ ਸ਼ਾਰਟ ਹੀ ਆ ਬਈ, ਹਨਾ।
ਹਾਂ, ਡੀਜ਼ਲ ਦੀ ਕਾਰ ਹੈ।
ਇਹ ਨਹੀਂ ਹੈਗਾ ਜੇ ਅਸੀਂ ਰੇਟ ਸਸਤੇ ਦੇ ਰਹੇ ਹਾਂ ਤਾਂ ਬਈ ਹਨਾ ਤਾਂ ਕਾਰ 'ਚ ਕੋਈ ਕਮੀ ਹੋਊਗੀ। ਕਾਰ ਵਧੀਆ ਹੋਊ, ਕੰਡੀਸ਼ਨ ਦੀ ਗੁੱਡ ਹੋਊ ਬਈ, ਹਨਾ। ਤੇ ਇਹਦਾ ਰੇਟ ਕਾਰ ਦਾ?
ਇਹ 4.5 ਲੱਖ ਦੀ ਕਾਰ ਦੇਵਾਂਗੇ ਜੀ।
4,50,000 ਰੁਪਈਆਂ ਦੀ।
ਹਾਂਜੀ, ਮਾੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ।
ਮੌਕੇ ਤੇ ਕੁਝ ਹੋਊਗਾ? 16 ਮਾਡਲ, 4,50,000 ਰੁਪਈਆ, ਮੌਕੇ ਤੇ ਮਾਨਤਾਨ ਕਰ ਦਾਂਗੇ। ਔਰ ਇੱਕ ਗੱਲ ਹੋਰ, 50,000 ਲਿਆਓ ਤੇ ਕਾਰ ਲੈ ਜਾਓ, ਤੇ ਬਾਕੀ ਗੱਲ ਕਰਾਂ ਵੀ ਲੋਨ ਕਰਵਾ ਦਾਂਗੇ ਬਾਈ ਕਾਰ ਤੇ, ਹਨਾ।
ਲੋਨ ਹੋ ਜਾਏਗਾ ਜੀ।
ਤੇ ਬਸ ਇੰਨਾ ਕੰਮ ਆ। ਤੇ ਆ ਲਓ ਜੀ, ਛੋਟੇ ਰੇਟ, ਅਗਰ ਤੁਸੀਂ ਰੁਪਈਏ ਲਾਉਣੇ ਲੱਖ ਤੇ 1.25 ਲੱਖ ਰੁਪਈਆ, ਬਸ ਇਸ ਤੋਂ ਵੱਧ ਰੁਪਈਏ ਨਹੀਂ ਲਾਉਣੇ ਹੈਗੇ, ਤਾਂ ਸਾਡੇ ਲਵੇ ਚਾਰ ਕਾਰਾਂ ਖੜੀਆਂ ਨੇ, ਇੱਕ i10 ਤੇ ਤਿੰਨ ਆਪਣੇ ਲਵੇ ਇੱਧਰ ਅਲਟੋ ਕਾਰਾਂ ਖੜੀਆਂ ਨੇ। ਲੈ ਵੀ ਇਹਦੇ ਵਾਸਤੇ ਤੁਸੀਂ ਪੇਜ ਫੋਲੋ ਸਬਸਕ੍ਰਾਈਬ ਕਰ ਲਿਓ ਅਗਰ ਤੁਸੀਂ ਜਿੱਥੇ ਵੀ ਦੇਖ ਰਹੇ ਹੋ ਬਈ। ਉਹਨਾਂ ਵਿੱਚੋਂ ਪਹਿਲੀ ਕਾਰ ਆਪਣੇ ਲਵੇ i10 ਆ ਗਈ ਪੈਟਰੋਲ ਦੇ ਵਿੱਚ।
ਪੈਟਰੋਲ ਦੇ ਵਿੱਚ 2009 ਮਾਡਲ ਹੈ ਜੀ, 29 ਤੱਕ ਪਾਸਿੰਗ ਹੋਈ ਹੋਈ ਹੈ ਕਾਰ ਦੀ।
ਮਾਡਲ? ਹਾਂਜੀ, ਠੀਕ ਹੈ ਵੀਰੇ। ਅੱਛਾ, ਪੈਸੇ ਕਿੰਨੇ ਦੀ ਕਾਰ?
ਪੈਸੇ 1,10,000 ਰੁਪਏ ਸਿਰਫ।
1,10,000 ਰੁਪਏ ਦੀ, ਇੱਕੋ ਹੀ ਰੇਟ।
ਹਾਂਜੀ ਹਾਂਜੀ ਹਾਂ, ਇੱਕੋ ਰੇਟ ਜੀ।
ਲੈ ਜੀ, ਇੱਕੋ ਰੇਟ 1,10,000 ਰੁਪਈਆਂ ਦੇ ਵਿੱਚ ਇਹ ਕਾਰ ਖੜੀ ਆ ਆਪਣੇ ਲਵੇ i10 petrol ਦੇ ਵਿੱਚ ਬਈ। 1,10,000 ਰੁਪਇਆ, ਪਾਸਿੰਗ ਪੂਸਿੰਗ ਹੋਊਗੀ, ਬਿਨਾ ਪਾਸਿੰਗ ਤੋਂ ਕਾਰ ਨਹੀਂ ਮਿਲਦੀ ਬਈ ਇੱਥੇ ਬਈ, ਹਨਾ। ਤੇ ਪੇਪਰ ਪੂਰੇ ਹੋਣਗੇ ਸਾਰੇ ਤੇ ਇਹ ਕਾਰ ਲੈ ਜਾ ਸਕਦੇ ਹੋ।
ਹਾਂਜੀ, ਨਾਮ ਕਰਾ ਕੇ ਦੇਵਾਂਗੇ ਜੀ।
ਠੀਕ ਹੈ ਜੀ ਬਈ। ਤੇ ਅਗਲੀ ਆ ਗਈ ਅਲਟੋ, ਆ ਚੈੱਕ ਕਰੋ ਬਈ। ਆਏ ਹਾਏ ਹਾਏ, ਅਲਟੋ ਸਟੈਂਡਿੰਗ ਦੇਖੋ ਕਾਰ ਦੀ, ਸਟੈਂਡਿੰਗ ਬਹੁਤ ਸੋਹਣੀ ਆ, ਅਲਾਏ ਟਾਇਰ ਲੱਗੇ ਹੋਏ ਨੇ ਸੋਹਣੇ। ਅੱਜ ਮੈਂ ਤੁਹਾਨੂੰ ਅੰਦਰੋਂ ਦਿਖਾਦਾ। ਅੱਛਾ ਵੀਰੇ, ਕਿੰਨਾ ਮਾਡਲ ਕਾਰ ਆ ਇਹ?
ਇਹ 2008 ਮਾਡਲ ਹੈ ਜੀ।
ਹਾਂਜੀ ਹਾਂ, ਠੀਕ ਹੈ।
ਫਸਟ ਓਨਰ ਹੈ ਜੀ, PB 70 ਤੇ ਪਾਸ।
ਹੂੰ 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 ਡੇਰਾਬੱਸੀ ਦਾ ਨੰਬਰ ਹੈ।
ਹਾਂਜੀ ਹਾਂ, ਪਾਸਿੰਗ ਗੱਡੀ ਦੀ ਹੋਈ ਹੈ 28 ਤੱਕ।
ਠੀਕ ਹੈ ਜੀ ਬਾਈ। ਲਓ ਜੀ, ਪਾਸਿੰਗ ਪੂਸਿੰਗ ਹੋਈ ਹੋਈ ਆ ਤੇ ਆਹ ਕਾਰ ਲੈ ਆ ਸਕਦੇ ਆ।
ਤੇ
ਇੰਸ਼ੋਰੈਂਸ ਵੈਲਿਡ ਹੈ ਗੱਡੀ ਦੀ, ਇੰਸ਼ੋਰੈਂਸ ਹੈਗੀ ਹੈ ਜੀ।
8 ਮਾਡਲ, 8 ਮਹੀਨੇ ਦੀ ਕਾਰ ਹੈ ਤੇ ਪੈਸੇ ਜਾਇਜ਼ ਜਾਇਜ਼।
ਪੈਸੇ ਜੈ ਜੀ, 1,20,000 ਰੁਪਏ ਦੀ ਕਾਰ ਦੇਵਾਂਗੇ ਜੀ।
1,20,000 ਰੁਪਏ ਦੀ ਕਾਰ ਬਈ, ਹੈ ਨਾ ਬਈ ਰੇਟ ਜਾਇਜ਼? 8 ਮਾਡਲ, ਪਾਸਿੰਗ ਹੈਗੀ ਆ, ਅਲਾਏ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ, 1,20,000 ਰੁਪਏ ਦੀ ਕਾਰ ਬਈ, ਆਹ ਲੈ ਜਾਓ ਬਈ। ਤੇ ਅਗਲੀ ਆ ਗਈ ਆਪਣੇ ਲਵੇ, ਆ ਆ ਗਈ PB 11, ਪਟਿਆਲੇ ਨੰਬਰ ਦੀ ਕਾਰ ਹੈ ਅਲਟੋ। ਇਹ ਕਿਹੜਾ ਮਾਡਲ ਹੈ ਵੀਰੇ?
ਇਹ 2011 ਬਟੇ 12 ਮਾਡਲ ਹੈ ਜੀ, 12 ਦੇ ਹਿਸਾਬ ਨਾਲ ਪਾਸਿੰਗ ਹੈ ਜੀ।
11 ਬਟੇ 12। ਹਾਂ ਹਾਂ
ਫਸਟ ਓਨਰ ਦੀ ਕਾਰ ਹੈ, ਇੰਸ਼ੋਰੈਂਸ ਸਾਲ ਦੀ ਇਹਦੀ।
ਹੂੰ ਹੂੰ ਠੀਕ ਹੈ। ਲਓ ਜੀ, 11 ਬਟੇ 12 ਮਾਡਲ, ਫਸਟ ਓਨਰ ਦੀ ਕਾਰ ਆ, ਹਾਲੇ ਵੀ ਫਸਟ ਓਨਰ ਕਾਰ ਖੜੀ ਆ, ਵਾਹ ਜੀ ਵਾਹ। ਅੱਛਾ, ਕਿੰਨੇ ਪ੍ਰਾਈਸ ਦੀ ਕਾਰ ਰਹੇਗੀ?
ਇਹ ਕਾਰ ਦਵਾਂ 1,10,000 ਰੁਪਏ ਦੀ ਜੀ।
1,10,000 ਦੀ, 11 ਮਾਡਲ ਦਾ।
12 ਮਾਡਲ ਹੈ ਜੀ।
ਲੈ 11 ਬਟੇ 12, 1,10,000 ਰੁਪਏ ਦੀ ਅਲਟੋ ਕਾਰ ਬਈ, ਤੁਸੀਂ ਆਹ ਲਿਜਾ ਸਕਦੇ ਆਂਗੇ ਬਾਈ। ਤੇ ਅੱਛਾ, ਇਹ ਫਿਕਸ ਪ੍ਰਾਈਸ ਨੇ ਜਿਹੜੇ ਨੇ?
ਇਹ ਫਿਕਸ ਪ੍ਰਾਈਸ ਆਲਟੋ ਦਾ ਜੀ।
ਠੀਕ ਹੈ ਜੀ, ਅਲਟੋ ਦੇ ਬਾਈ ਫਿਕਸ ਪ੍ਰਾਈਸ ਨੇ, ਠੀਕ ਹੈ। ਇਹਨਾਂ ਦੇ ਵਿੱਚ ਕੀ ਬਾਈ ਮੌਕੇ ਤੇ 2-4 ਹਜ਼ਾਰ ਹੈ ਨਾ, ਇਹਨਾਂ ਚ ਬਸ ਇੱਕ ਦਾ ਆਈ ਚਲਾਈ ਹੈ, ਤਾਂ ਕਾਰਾਂ ਕੱਟੀਆਂ ਹੋਈਆਂ ਨੇ ਕਾਰਾਂ ਦੇ ਵਿੱਚ ਬਈ, ਹਨਾ।
ਹਾਂ, ਇਹ ਕੱਢਣੇ ਪਾਣੇ ਵਾਲਾ ਕੁਛ ਨਹੀਂ ਹੁੰਦਾ ਜੀ। ਹਾਂ ਹਾਂ ਜੀ ਹਾਂ, ਇਹ ਕਾਰਾਂ ਦਿਖਾਉਣ ਵਾਸਤੇ।
ਤੇ ਅੱਛਾ, ਇਹ ਕਿਹੜਾ ਮਾਡਲ ਕਾਰ ਅਗਲੀ?
ਇਹ ਆ ਗਈ ਜੀ ਆਪਣੀ 6 ਮਾਡਲ ਜੀ, LX model ਹੈ ਜੀ।
6 ਮਾਡਲ, ਪਾਸਿੰਗ ਹੈ ਨਹੀਂ?
ਪਾਸਿੰਗ ਹੈਗੀ ਹੈ ਜੀ, ਪਾਸਿੰਗ।
ਅੱਛਾ, ਪਾਸਿੰਗ ਹੈਗੀ ਆ। ਹੂੰ ਹੂੰ ਲਓ ਜੀ ਬਾਈ, ਆਜੋ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ ਕਾਰ ਬਾਈ, ਅੰਦਰੋਂ ਵੀ ਚੈੱਕ ਕਰ ਲਓ। ਅੰਦਰੋਂ ਇਹ ਨਹੀਂ ਹੈਗਾ ਵੀ ਅੰਦਰੋਂ ਤੁਹਾਨੂੰ ਮਾੜੀ ਮਿਲੂ ਕਾਰ, ਆ ਚੈੱਕ ਕਰ ਲਓ, ਅੰਦਰੋਂ ਕਾਰ ਸੋਹਣੀ ਆ। ਮਾਡਲ 2006,
6 ਮਾਡਲ ਹੈ ਜੀ, 27 ਤੱਕ ਪਾਸ ਹੈ।
ਹਾਂਜੀ, 27 ਤੱਕ ਪਾਸ ਹੈ।
ਇੰਸ਼ੋਰੈਂਸ ਪਈ ਹੈ ਜੀ ਇਹਦੀ ਵੀ ਕੋਈ 7-8 ਮਹੀਨੇ ਦੀ।
ਠੀਕ ਹੈ ਜੀ। ਹੂੰ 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 ਤੇ ਬਾਈ ਠੀਕ ਹੈ।
ਗੱਡੀ ਚਾਲ ਚਲਾ ਵੀ ਓਕੇ, ਏਸੀ ਹੀਟਰ ਬਿਲਕੁਲ ਓਕੇ ਹੈ ਜੀ।
ਲਓ ਜੀ ਬਾਈ, ਤੇ ਇਹਦਾ ਰੇਟ ਕਿੰਨਾ ਕਰਦਾ?
ਰੇਟ ਸਿਰਫ 90,000 ਰੁਪਏ ਜੀ।
ਸਿਰਫ 90,000 ਰੁਪਏ। ਲਓ ਜੀ, ਇਹ 90,000 ਰੁਪਏ ਦੀ ਕਾਰ, ਇਹ 1 ਲੱਖ
10,000 ਰੁਪਏ ਦੀ ਜੀ, ਇੱਕ 20,
1,10,000 ਦੀ, 1,20,000 ਦੀ, 1,10,000 ਰੁਪਈਆਂ ਦੀ। ਉਹ 5 ਲੱਖ ਕਿੰਨੇ ਦੀ ਹੈ?
ਇਹ 4.5 ਦੀ, 5 ਦੀ ਪਰਲੀ ਜੀ,
4.5 ਦੀ, 5 ਦੀ, ਉਹ ਹੈਗੀ 5.60 ਦੀ।
60 ਦੀ ਜੀ।
ਲੈ ਬਾਈ, ਇਹ ਕਾਰਾਂ ਸੀਗੀਆਂ ਅੱਜ ਦੀਆਂ। ਕਿਸੇ ਬਾਈ ਨੇ ਕੋਈ ਕਾਰ ਲੈਣੀ ਹੋਵੇ ਤਾਂ ਇਹ ਕਾਰਾਂ ਤੋਂ ਤੁਸੀਂ ਕਾਰ ਲਿਜਾ ਸਕਦੇ ਹੋ। ਨੰਬਰ ਮੈਂ ਸਕਰੀਨ ਤੇ ਪਾਤਾ, ਕਾਲ ਕਰ ਲਓ, ਕਾਰ ਬੁੱਕ ਕਰ ਲਓ। ਘੱਟ ਰੇਟ, ਵੱਧ ਰੇਟ, ਜਿਹੜੀ ਮਰਜ਼ੀ ਕਾਰ ਲੈਣੀ ਆ। ਮੈਕਸਿਮਮ ਟੂ ਮੈਕਸਿਮਮ ਬਣਾ ਲਓ 6 ਲੱਖ ਰੁਪਏ ਤੱਕ ਦੀ ਕਾਰ ਹੈਗੀ। ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਸਤਨਾਮ ਕਾਰ ਸੇਲ ਰਾਜਪੁਰੇ ਆ ਜਾਓ। ਆਪਣਾ ਰੋਡ ਕਿਹੜਾ ਪੈਂਦਾ ਵੀਰੇ ਆਪਣਾ ਇਹ?
ਇਹ ਨਲਾਸ ਰੋਡ ਜੀ, ਨਲਾਸ ਰੋਡ, ਗੁਰੂ ਨਾਨਕ ਨਗਰ।
ਨਲਾਸ ਰੋਡ ਹੈ ਨਾ। ਠੀਕ ਹੈ ਜੀ ਬਾਈ, ਤੇ ਆ ਜਾਓ ਫਿਰ, ਨੰਬਰ ਸਕਰੀਨ ਤੇ ਪਾਤਾ। ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਜੀ।